ਕੈਮਰੀ ਦਾ ਸੂਟ ਪਾਜੀ 5 ਮੀਟਰ ਕਪੜਾ ਜਿਹੜਾ ਬਾਜ਼ਾਰ 'ਚ 450 500 ਰੁਪਏ ਆ ਇੱਕ ਸੂਟ ਕਢਾ ਲੋ ਦੋ ਕਢਾ ਲੋ 10 ਕਢਾ ਲੋ 50 ਕਢਾ ਲੋ 1 ਰੁਪਏ ਦਾ ਲੋਸ ਨਹੀਂ ਸੈਟ ਵੀ ਲੈਣ ਦੀ ਲੋੜ ਨਹੀਂ 200 ਰੁਪਏ ਦਾ ਕੈਮਰੀ ਦਾ ਸੂਟ ਯਾਰ ਤਾਂ ਰੇਟ 5 500 ਰੁਪਇਆ ਬਾਬੇ ਦੀ ਹੱਟੀਆਂ ਰੇਟ 200 ਰੁਪਏ ਚਾਹੀਏ ਇੱਕ ਸੂਟ ਲੋ ਜਾਂ 100 ਲੋ ਜਿੰਨੇ ਮਰਜ਼ੀ ਪ੍ਰਿੰਟ ਲੋ ਜਿੰਨੇ ਮਰਜ਼ੀ ਡਿਜ਼ਾਈਨ ਲੋ ਮੇਰੇ ਭੈਣਾ ਭਰਾਵਾਂ ਲਈ ਸੂਟ ਕਰਤਾ ਭਾਜੀ 100 ਰੁਪਏ ਦਾ 100 ਰੁਪਏ ਦਾ ਸੂਟ ਕਰਤਾ ਇਹ ਭਾਜੀ 100 ਰੁਪਏ ਦਾ ਸੂਟ ਟੇਰਾ ਟੇਰ ਜਿੰਨਾ ਮਰਜ਼ੀ ਕਪੜਾ ਲੋ ਦੇਖੋ ਬਹੁਤ ਵੱਡਾ ਫਾਇਦਾ ਬਾਜ਼ਾਰ 'ਚ 300 400 ਰੁਪਏ ਦਾ ਸੂਟ ਵੇਖਦਾ ਇਹ 5 ਮੀਟਰ ਸੂਟ ਸਿਰਫ 100 ਰੁਪਏ 'ਚ ਦੇਖੋ ਰਿਕਾਰਡ ਟੁੱਟਨੇ ਆ ਰਿਕਾਰਡ ਸ਼ਨੀਵਾਰ ਐਤਵਾਰ ਸੋਮਵਾਰ ਮੰਗਲਵਾਰ ਬੁੱਧਵਾਰ ਵੀਰਵਾਰ ਮਤਲਬ ਵੱਡੇ ਫਾਇਦੇ ਆ ਰੇਟ ਨਹੀਂ ਕਿਸੇ ਤੋਂ ਦੇਣਾ ਜੋ ਰੇਟ ਬਾਬੇ ਨੇ ਦੇ ਦਿੱਤੇ ਆ ਦੇਖੋ ਜਿਹੜਾ ਬਾਜ਼ਾਰ 'ਚ 1200 1400 1500 ਦਾ ਇੱਥੇ 900 ਦੇ 2 ਮਤਲਬ 450 ਦਾ ਸੂਟ ਦੇਣਾ ਚਾਹੇ ਇਹ ਸੂਟ ਲੈ ਜਾਓ ਚਾਹੇ ਮਿਰਰ ਸੂਟ ਲੈ ਜਾਓ ਡਿਜ਼ਾਈਨ ਬਹੁਤ ਆ 450 ਰੁਪਏ ਦੇ ਵਿੱਚ ਸੂਟ ਕਿਸੇ ਤੋਂ ਦੇ ਨਹੀਂ ਹੋਣਾ ਇਹ ਇਹਨੇ ਲੈਣਾ ਵਿਆਹ ਸ਼ਾਦੀ ਲਈ ਕਪੜਾ ਦਾਜ ਬੋਏ ਦੇ ਕਪੜਾ ਲੈਣਾ ਸਾਡੇ ਕੋਲ ਆਜੋ ਗਾਰੰਟੀ ਚੈਲੰਜ 50000 ਵਾਲਾ ਕਪੜਾ 15 20000 ਦੇ ਕੇ ਭੇਜ ਦੇਗੇ 15 1500 ਦੇ ਸੂਟ 450 'ਚ ਕਰਤੇ ਆ ਕਾ ਭਾਜੀ ਆ ਚੀਜ਼ਾਂ ਦੇਖ ਲਓ ਆ ਦੁਪੱਟੇ ਦੇਖ ਲਓ ਆ ਲਓ ਭਾਜੀ ਬ੍ਰਾਂਡਡ 495 ਰੁਪਏ ਦਾ ਸੂਟ ਕਰਤਾ ਆ ਦੇਖੋ ਬੁਲਬੁਲ ਦੇ ਬੱਚਿਆ ਜੀ ਰੰਗ ਵੀ ਚੈੱਕ ਕਰ ਲੋ 495 ਚ 12 16 ਸੂਟ ਦੇਣਾ ਸੀ ਪੂਰੇ ਪੰਜਾਬ ਦੀ ਗਾਰੰਟੀ ਜਿਹਨਾਂ ਨੇ ਵੇਚਣ ਲਈ ਕਪੜਾ ਲੈ ਲੈਣਾ ਇੱਕੋ ਹੀ ਦੁਕਾਨ ਆ ਇੱਕੋ ਹੀ ਦੁਕਾਨ ਕਰੂਗੀ ਫਾਇਦਾ 1 ਰੁਪਏ ਦਾ ਨਹੀਂ ਹੋਣ ਦਾਂਗੇ ਤੁਹਾਨੂੰ ਲੋਸ ਕੰਮ ਕਰ ਲੋ ਸਟਾਰਟ ਕਪੜੇ ਦਾ ਪੂਰਾ ਗਾਈਡ ਕਰਾਂਗੇ ਪੂਰਾ ਧਮਾਕਾ ਦਾਂਗੇ ਸੈਟ ਲੈਣ ਦੀ ਲੋੜ ਨਹੀਂ ਇਕੱਲਾ ਇਕੱਲਾ ਪੀਸ ਲੈ ਜਾਓ ਬਾਬੇ ਰਿਟ ਦੇ ਆ ਜਾਓ ਲੋ ਜੀ ਬਾਬੇ ਦੀ ਹੱਡੀ ਚਰਨਦਰ ਸ਼ਹਿਰ ਖੁੱਲ ਚੁੱਕੀ ਆ ਜਿੱਥੇ ਬਾਬੇ ਨੇ ਬਾਹਰ ਕੀਤਾ ਸੀ ਵੀ 21 ਦਿਨ ਦੀ ਸੇਲ ਦੇ ਰਿਕਾਰਡ ਤੋੜ ਦਿਆਂਗੇ ਅੱਜ ਤੋਂ ਆਫਰਾਂ ਡੜਾ ਡਾੜਾ ਸ਼ੁਰੂ ਹੋ ਗਈਆਂ ਅੰਦਰ ਚੱਲਦੇ ਨੇ ਦਿਖਾਉਣੇ ਆ ਵ੍ਰੇਟੀਆਂ ਪਪਾ ਜੀ ਫੈਰੇ ਕਰ ਦਿਓ ਲੋਕਾਂ ਨੂੰ ਪਤਾ ਲੱਗਣਾ ਜਿਹੜਾ ਲੋ ਆਲਓਵਰ ਪ੍ਰਿੰਟ ਸੂਟ ਕੱਪੜਾ ਲਾਂਗੇ 5 ਮੀਟਰ ਪੂਰਾ ਨਾਪ ਕੇ ਕੀ ਜੀ ਨਾਪ ਕੇ ਚਾਹੇ ਇੱਕ ਸੂਟ ਲੋ ਜਾਂ 10 ਲੋ ਜਿੰਨੇ ਮਰਜ਼ੀ ਪ੍ਰਿੰਟ ਲੋ ਜਿੰਨੇ ਮਰਜ਼ੀ ਡਿਜ਼ਾਈਨ ਲੋ ਮੇਰੇ ਭੈਣਾ ਬਰਾਵਾਂ ਲਈ ਸੂਟ ਕਰਤਾ ਭਾਜੀ 100 ਰੁਪਏ ਦਾ 100 ਰੁਪਏ ਦਾ ਸੂਟ ਕਰਤਾ ਇਹ ਭਾਜੀ 100 ਰੁਪਏ ਦਾ ਸੂਟ ਟੇਰਾ ਟੇਰ ਜਿੰਨਾ ਮਰਜ਼ੀ ਕਪੜਾ ਲੋ ਇੱਕ ਤੋਂ ਇੱਕ ਧਮਾਕਾ ਜੋ ਹੋਣ ਜਾ ਰਿਹਾ 100 ਰੁਪਏ ਦਾ ਸੂਟ ਦਾ ਉਹਦੇ ਨਾਲ ਨਾਲ ਭਾਜੀ ਇੱਕ ਬੱਡੀ ਆਫਰ ਲੱਗੀ ਆ ਲੋ ਕੈਮਰੀਕ ਦਾ ਸੂਟ ਦੋ ਕੈਮਰੀਕ ਦਾ ਸੂਟ ਭਾਜੀ 5 ਮੀਟਰ ਕਪੜਾ ਜਿਹੜਾ ਬਾਜ਼ਾਰ 'ਚ 450 500 ਰੁਪਏ ਆ ਇੱਕ ਸੂਟ ਕਢਾ ਲੋ ਦੋ ਕਢਾ ਲੋ 10 ਕਢਾ ਲੋ 50 ਕਢਾ ਲੋ ਜਿਹੜੇ ਭੈਣ ਬਰਾਵਾਂ ਵੇਚਣ ਲਈ ਕਢਣਾ ਲੈਣਾ ਚਾਹੁੰਦੇ ਆ ਉਹਨਾਂ ਨੂੰ ਵੱਡਾ ਫਾਇਦਾ 1 ਰੁਪਿਆ ਦਾ ਵੀ ਕਟਾਣ ਨੂੰ 1 ਰੁਪਏ ਦਾ ਲੋਸ ਨਹੀਂ ਸੈੱਟ ਵੀ ਲੈਣ ਦੀ ਲੋੜ ਨਹੀਂ 200 ਰੁਪਏ ਦਾ ਕੈਮਰੀ ਦਾ ਸੂਟ 200 ਰੁਪਏ ਚ ਦੇਖੋ ਆ ਦੇਖੋ ਬਹੁਤ ਵੱਡਾ ਫਾਇਦਾ ਬਾਜ਼ਾਰ ਚ 300 400 ਰੁਪਏ ਦਾ ਸੂਟ ਵੇਖਦਾ ਇਹ 5 ਮੀਟਰ ਸੂਟ ਸਿਰਫ 100 ਰੁਪਏ ਚ ਪਿਓਰ ਨੇਚਰਲ ਗਰੇ ਦੇ ਸੂਟ ਆ ਚੀਜ਼ਾਂ ਦੇਖ ਲਓ ਜਿਹੜੀਆਂ ਮੈਂ ਖੋਲਣ ਜਾ ਰਿਹਾ ਜਿਹੜੇ ਲੈਣਾ ਵਿਆਹ ਸ਼ਾਦੀ ਲਈ ਸੇਲ ਆਤੀ ਹੈ ਵੱਡੀ ਆਫਰ ਆ ਦੇਖੋ ਪਿਓਰ ਨੇਚਰਲ ਹੈਂਡਵਰਕ ਦੇ ਸੂਟ ਭਾਜੀ ਚੀਜ਼ਾਂ ਦੇਖ ਲਓ ਨਾਲ ਦੇਖ ਲਓ ਚਨੌਣ ਸ਼ਮੂਨ ਦੇ ਦੁਪੱਟੇ ਜਿਹੜੇ ਬਾਜ਼ਾਰ ਚ 1200 1500 ਇੱਕ ਤੋਂ ਇੱਕੜੀਆਂ ਦੇ ਦਾਂਗੇ ਰੰਗ ਰੰਗ ਵੀਰੇ ਆ ਦੇਖੋ ਕਲਰ ਚਾਰਟ ਨਾਲ ਦੇਖੋ ਡਿਜ਼ਾਈਨ ਆਹ ਦੇਖੋ ਪੀਸ ਇਹਦੇ ਕਲਰ ਚਾਰਟ ਦੇਖੋ ਜੀ ਇੱਕ ਤੋਂ ਇੱਕ ਡਿਜ਼ਾਈਨ ਆ ਗਿਆ ਬਾਬੇ ਦੀ ਹੱਡੀ ਦੇ ਵੱਡੀ ਆਫਰ ਇਹ ਬਾਜ਼ਾਰ ਚ 1200 1500 ਰੁਪਏ ਸੂਟ ਆਪਾਂ ਕਰਤਾ ਇੱਕ ਦੇ ਨਾਲ ਇੱਕ ਫ੍ਰੀ ਕੀ ਜੀ ਰੇਟ ਕਿੰਨਾ ਨੋ ਸਰਵੇ 2 ਕਰਤੇ ਆ 450 ਦਾ ਸੂਟ ਬਿਲਕੁਲ ਭਾਜੀ 450 ਰੁਪਏ ਆ ਦੇਖੋ ਜਿਹੜਾ ਬਾਜ਼ਾਰ ਚ 1200 1400 1500 ਦਾ ਇੱਥੇ 900 ਦੇ 2 ਮਤਲਬ 450 ਦਾ ਸੂਟ ਦੇਣਾ ਤੁਸੀਂ ਲੈਣੇ ਦਾਜਪੁਰ ਨਹੀਂ ਹੈਵੀ ਸੂਟ ਜਾਲ ਕੱਢੇ ਹੋਏ ਆ ਲੋ ਭਾਜੀ 900 ਦੇ 2 ਕਰਤੇ ਬਾਜ਼ਾਰ ਚ ਇਹ 11200 ਦਾ ਇੱਕ ਜੀ ਦੇਖੋ ਇੱਥੇ ਆਉਣ ਦਾ ਫਾਇਦਾ ਕੀ ਆ ਬਾਬੇ ਦੀ ਹੱਟੀ ਤੇ ਹੋਲਸੇਲ ਰੇਟਾਂ ਦੇ ਕੱਪੜਾ ਕੋਈ ਸੈੱਟ ਵਾਈ ਸੈੱਟ ਲੈਣ ਦੀ ਲੋੜ ਨਹੀਂ ਭਾਵੇਂ ਤੁਸੀਂ ਇੱਕ ਸੂਟ ਲੈ ਜਾਓ ਭਾਵੇਂ ਦੋ ਲੈ ਜਾਓ ਅੱਧੇ ਰੇਟ ਕਰਤੇ ਹੋਲਸੇਲ ਰੇਟਾਂ ਤੋਂ ਵੀ ਅੱਧੇ ਰੇਟ ਕਰਤੇ ਆ ਭਾਜੀ ਆ ਦੇਖੋ ਪੀਸ ਹੈਂਡਵਰਕ ਨਾਲ ਨੈਚੁਰਲ ਕਲਰ ਦਾ ਸੂਟ 1795 ਦਾ ਭਾਜੀ ਹਾਂਜੀ ਚੈਲੰਜ ਆ ਸੂਟ ਦੇਖ ਲਓ ਦੁਪੱਟਾ ਦੇਖ ਲਓ ਭਾਜੀ 450 ਰੁਪਏ ਸੂਟ ਦੇਖੋ ਜੇਨੇ ਲੈਣਾ ਵਿਆਹ ਸ਼ਾਦੀ ਲਈ ਕਪੜਾ ਦਾਜ ਬੋਏ ਦੇ ਕਪੜਾ ਲੈਣਾ ਸਾਡੇ ਕੋਲ ਆਜੋ ਗਰੰਟੀ ਚੈਲੰਜ 50000 ਵਾਲਾ ਕਪੜਾ 15 20000 ਦੇ ਕੇ ਭੇਜਾਂਗੇ 15 15 16 ਸੂਟ 450 ਚ ਕਰਤੇ ਆ ਆਹ ਦੇਖੋ ਚੀਜ਼ਾਂ ਨੰਬਰ 98804723 ਬਾਬੇ ਦੀ ਹੱਟੀ ਜਲੰਧਰ ਬਸਟ ਹੱਡ ਦੇ ਬਿਲਕੁਲ ਸਾਹਮਣੇ ਆ ਲੋ ਜੀ 500 ਰੁਪਏ ਦਾ ਸੂਟ ਮਿਰਰ ਵਰਗ ਸ਼ਿਮਰ ਦੇ ਉੱਪਰ ਆ ਗਿਆ ਸੂਟ ਠੀਕ ਆ ਜੀ ਚੀਜ਼ਾਂ ਦੇਖ ਲੋ ਆ ਸੂਟ ਦੇਖ ਲੋ ਨਾਲ ਦੇਖ ਲੋ ਦੁਪੱਟੇ ਧਮਾਕੇਦਾਰ ਪਹਿਣਾ ਪਰਾਂ ਲਈ ਵੱਡੇ ਫੈਰੇ 4 4 ਗੱਲਾਂ ਦਾ ਚਾਟ 450 ਰੁਪਏ ਕਰਤਾ ਜਲਦੀ ਆ ਜਾਓ ਬਾਬੇ ਦੀ ਹੱਟੀ ਦੇਖੋ ਰਿਕਾਰਡ ਟੁੱਟਣਿਆ ਰਿਕਾਰਡ ਸ਼ਨੀਵਾਰ ਐਤਵਾਰ ਸੋਮਵਾਰ ਮੰਗਲਵਾਰ ਬੁੱਧਵਾਰ ਵੀਰਵਾਰ ਮਤਲਬ ਵੱਡੇ ਫਾਇਦੇ ਆਹ ਰੇਟ ਨਹੀਂ ਕਿਸੇ ਤੋਂ ਦੇਣਾ ਜੋ ਰੇਟ ਬਾਬੇ ਨੇ ਦੇ ਦਿੱਤੇ ਆ ਦੇਖੋ ਭਾਜੀ ਹੈਂਡਵਰਕ ਨਾਲ ਨੈਚੁਰਲ ਕਲੇਵ ਦਿਖਾ ਰਹੇ ਆ ਹੈਂਡਵਰਕ ਨਾਲ ਧਮਾਕੇਦਾਰ ਚੀਜ਼ਾਂ ਆਹ ਦੇਖ ਲਓ ਚਨੋਂਨ ਦੇ ਦੁਪੱਟੇ ਹਾਂਜੀ ਤੇ ਰੇਟ ਕਰਤਾ ਆਪਾਂ ਕੱਲਾ 450 ਰੁਪਏ 902 ਕਰਤਾ ਆਹ ਦੇਖ ਲਓ ਭਾਜੀ ਪੀਸ ਇੱਕ ਤੋਂ ਇੱਕ ਡਿਜ਼ਾਈਨ ਇੱਕ ਤੋਂ ਇੱਕ ਨਵਾਂ ਧਮਾਕਾ ਆਹ ਲਓ ਭਾਜੀ ਗਲਾਸ ਟਿਸ਼ੂ ਹਾਂਜੀ ਪੀਸ ਦੇਖੋ ਬਾਜ਼ਾਰ 'ਚ 1500 2000 ਹਾਂਜੀ ਆਹ ਲਓ ਬਾਬੇ ਦੀ ਹੱਡੀ ਦੇ ਵੱਡਾ ਬੈਨੀਫਿਟ ਵੱਡਾ ਧਮਾਕਾ 4 ਗਲਾ ਜੜ 500 ਰੁਪਏ ਭਾਜੀ 500 ਰੁਪਏ ਦੇ ਸੂਟ ਦੇ ਦੇਣਾ 500 ਰੁਪਏ ਦੇ ਨਹੀਂ ਦੇਣਾ ਭਾਜੀ ਦੇ ਦਿੱਤਾ ਲਓ ਇਹ ਦੇਖੋ ਨਵਾਂ ਕਪੜਾ ਆ ਨਵੀਂ ਚੀਜ਼ ਹੈ ਇਹ ਪਰ ਬਾਜ਼ਾਰ 'ਚ ਚਾਹੇ ਕੋਈ 1000 ਮੰਗੇ 1200 ਮੰਗੇ ਇੱਥੇ 1000 ਦੇ ਦੋ 500 ਦਾ ਸੂਟ ਦਵਾਂਗੇ ਇੱਕ ਤੋਂ ਇੱਕ ਸੌਦਾ ਇੱਕ ਤੋਂ ਇੱਕ ਧਮਾਕਾ ਭਾਜੀ ਆ ਚੀਜ਼ਾਂ ਦੇਖ ਲਓ ਆ ਦੁਪੱਟੇ ਦੇਖ ਲੋ ਆ ਲੋ ਭਾਜੀ ਬ੍ਰਾਂਡਡ ਪੀਸ 495 ਰੁਪਏ ਦਾ ਸੂਟ ਕਰਤਾ ਆ ਦੇਖੋ ਬੁਲਬੁਲ ਦੇ ਬੱਚੇ ਆ ਜੀ ਰੰਗ ਵੀ ਚੈੱਕ ਕਰ ਲੋ 495 ਚ 12 16 ਸੂਟ ਦੇਣਾ ਸੀ ਆ ਦੇਖੋ ਭਾਜੀ ਸਲਵਾਰ ਵਰਕ ਆ ਲੋ ਬਲੈਕ ਕਲਰ ਰੈੱਡ ਨਾਲ ਕੰਟਰਾਸਟ ਹਾਂਜੀ ਤੁਹਾੱਕੇ ਦਾ ਚੀਜ਼ ਤੇ ਆ ਦੇਖੋ ਪੀਸ ਨਾਲ ਦੁਪੱਟਾ ਦੇਖੋ ਫੁੱਲ ਪ्योर ਸ਼ਿਫੋਨ ਦਾ ਹਾਂਜੀ ਸੋਲੋ ਕਲਰ ਚਾਰ ਦੇ ਵਿੱਚ 500 ਰੁਪਏ ਸੂਟ ਕਰ ਦੇਖੋ ਭਾਜੀ 15 1500 2 2000 ਦੇ ਸੂਟ ਬ੍ਰਾਂਡਡ ਆ ਲੋ ਜੀ ਵੱਡੇ ਫੈਰੇ ਵੱਡੇ ਤਵਾਕਿਆ ਲੋ ਜੀ ਹਾਂਜੀ ਇੱਕ ਤੋਂ ਇੱਕ ਚਾਰਟ ਇੱਕ ਤੋਂ ਇੱਕ ਕਲਰ ਆ ਲੋ 695 ਰੁਪਿਆ ਦਾ ਸੂਟ ਜੀ ਚੱਕ ਲੋ ਜੀ 695 ਦਾ ਸੂਟ ਆ ਚੈਲੰਜ ਆ ਕਿਸੇ ਤੋਂ ਨਹੀਂ ਦੇ ਹੋਣਾ ਪੀਸ ਦੀ ਲੁੱਕ ਦੇਖ ਲੋ ਹਾਂਜੀ ਰੰਗ ਦੇਖੋ ਤੁਸੀਂ ਡਿਜ਼ਾਈਨ ਦੇਖੋ ਕਲਰ ਚਾਰਟ ਦੇਖੋ ਹਾਂਜੀ ਇੱਕ ਤੋਂ ਇੱਕ ਡਿਜ਼ਾਈਨ ਦੇ ਇੱਕ ਵੇ ਇੱਕ ਧਮਾਕਾ ਬਾਜੀ ਹਾਂਜੀ ਬਾਬੇ ਦੀ ਹੱਡੀ ਦੇ ਕਲਰ ਚਾਰਟ ਦੇਖੋ ਬਾਜੀ 8 8 ਦਾ ਕਲਰ ਚਾਰਟ ਆ ਜੀ ਦੇਖੋ ਕੜਾਈਆਂ ਕੱਡੀਆਂ ਟੌਪ ਦੇ ਰੰਗ ਟੌਪ ਦੇ ਰੇਟ ਕੀ ਆ 400 ਰੁਪਿਆ ਦਾ ਸੂਟ ਸਿਰਫ ਹਾਂਜੀ ਭਾਜੀ ਪੂਰੇ ਪੰਜਾਬ ਦੀ ਗਾਰੰਟੀ ਜਿਹਨਾਂ ਨੇ ਵੇਚਣ ਲਈ ਕਪੜਾ ਲੈਣਾ ਨਾ ਇੱਕੋ ਹੀ ਦੁਕਾਨ ਆ ਇੱਕੋ ਹੀ ਦੁਕਾਨ ਕਰੂਗੀ ਫਾਇਦਾ 1 ਰੁਪਿਆ ਨਹੀਂ ਹੋਣ ਦਾਂਗੇ ਤੁਹਾਨੂੰ ਲੋਸ ਕੰਮ ਕਰ ਲੋ ਸਟਾਰਟ ਕੱਪੜੇ ਦਾ ਪੂਰਾ ਗਾਈਡ ਕਰਾਂਗੇ ਪੂਰਾ ਧਮਾਕਾ ਦਾਂਗੇ ਸੈਟ ਲਿਆਂ ਦੀ ਲੋੜ ਨਹੀਂ ਕੱਲਾ ਕੱਲਾ ਪੀਸ ਲੈ ਜਾਓ ਬਾਬੇ ਰਿਟ ਦੇ ਆ ਜਾਓ ਐਦਾਂ ਦੇ ਬ੍ਰਾਂਡਡ ਪੀਸ ਆ ਭਾਜੀ ਪੀਸ ਦੇਖ ਲੋ ਬਜ਼ਾਰਾਂ ਚ ਠੀਕ ਆ ਜੀ ਹਾਂਜੀ ਭਾਜੀ ਇਹ ਸਪੈਸ਼ਲ ਪੀਸ ਨੇ ਠੀਕ ਆ ਜੀ ਆ ਚੀਜ਼ਾਂ ਜਿਹੜੀਆਂ ਤੁਹਾਨੂੰ ਦਿਖਾ ਰਿਹਾ ਨਾ ਭਾਜੀ ਹਾਂਜੀ ਵੱਡਾ ਫੈਰਾ ਦੇਣ ਜਾ ਰਹੇ ਹਾਂ ਰੇਰ ਦੱਸੋ 500 ਰੁਪਏ ਕਰਤਾ ਜੀ 500 ਚ ਸੁਪਰ ਤੋਂ ਉੱਪਰ ਪਿਓਰ ਚੋਕਲੇਟ ਦੇ ਸੂਟ ਰੰਗ ਬਹੁਤ ਸੋਹਣੇ ਆ ਭਾਜੀ ਮਾਗਣਾ ਕੁਆਲਿਟੀ ਇੱਕ ਨੰਬਰ ਆਊਗੀ ਡਿਜ਼ਾਈਨਿੰਗ ਆਊਗੀ ਦੁਪੱਟਿਆਂ ਦੇ ਸਹਿਜ ਪੂਰੇ ਆਣਗੇ ਕੱਪੜਾ 5 ਮੀਟਰ ਪੂਰਾ ਹੋਊਗਾ ਸੈਟ ਲਾਈਨ ਦੀ ਲੋੜ ਨਹੀਂ ਕੱਲਾ ਕੱਲਾ ਪੀਸ ਤੁਹਾਡੀ ਉਹੀ ਦੁਕਾਨ ਹੈ ਜਿਹੜੀ ਜਮਸ਼ੇਰ ਤੇ ਸੀਗੀ ਉਹੀ ਦੁਕਾਨਾ ਕੀ ਜਲੰਧਰ ਬੱਸ ਅੱਡੇ ਸਾਹਮਣੇ 5-500 ਰੁਪਏ ਲੈ ਜਾਓ ਤੇ ਭਾਜੀ ਵੱਡਾ ਫੈਰਾ ਕਰਨ ਲੱਗਾ ਆ ਸੂਟ ਜਿਹੜਾ ਬਾਜ਼ ਹਲੋ ਬਾਬੇ ਦੀ ਹੱਟੀ ਤੇ 500 ਰੁਪਏ ਚ ਲੈ ਜਾਓ ਆਜੋ ਫਟਾਫਟ ਇੱਕ ਇੱਕ ਸੂਟ ਪਿੱਛੇ ਇੱਕ ਇੱਕ 1000 ਰੁਪਿਆ ਤੁਹਾਡਾ ਵੇਚਾ ਰਿਹਾ ਫੋਟੋ ਆ ਬੁਟੀਕਾ ਮੋਡਰ ਵਾਲੇ ਸੂਟ 5-500 ਚ ਆਹ ਦੇਖੋ ਭਾਜੀ ਪੀਸ ਕੁਆਲਿਟੀਆ ਦੇਖੋ ਡਿਜ਼ਾਈਨਿੰਗਾਂ ਦੇਖੋ ਤੇ ਆਹ ਦੇਖੋ ਤੱਕ ਪੈਣ ਦੀ ਆਲੋ 500 ਰੁਪਏ ਸੂਟ ਕਰਤਾ ਰੰਗ ਦੇਖੋ ਆਪਣੀ ਚੁਆਇਸ ਦਾ ਕੱਲਾ ਸੂਟ ਵੀ ਲੋ ਤਾਂ ਵੀ ਹੋਲਸੇਲ ਰੇਟ ਲੱਗੇਗਾ ਸੈੱਟ ਲੋਗੇ ਤਾਂ ਵੀ ਹੋਲਸੇਲ ਰੇਟ ਦਾ ਰੇਟ ਇੱਕੋ ਹੀ ਲੱਗੇਗਾ ਐਦਾਂ ਦੇ ਭਾਜੀ ਬ੍ਰਾਂਡਡ ਹੈਂਡ ਵਰਕਰ ਦੇ ਸੂਟ ਬਾਬੇ ਦੀ ਹੱਟੀ ਦੇ ਆਹ ਦੇਖੋ ਚਲਵੇ 450 ਰੁਪਏ ਕਰਤੇ ਨੇ ਜਿਹਨੇ ਨਵਾਂ ਕੰਮ ਸ਼ੁਰੂ ਕਰਨਾ ਜਿਹੜੇ ਰੀਸੇਲ ਰਿਆ ਦੁਕਾਨਦਾਰਾ ਫੇਰੀ ਦੇ ਕੱਪੜਾ ਵੇਚੋ ਵਿਆਹ ਸ਼ਾਈ ਦਾਜਬਰੀ ਸਾਰੇ ਆਜੋ ਹੋਲਸੇ ਰੇਟਾਂ ਦੇ ਕੱਪੜਾ ਇੱਕ ਪੂਟ ਅਸਲੀਬ੍ਰਿਟੀਆ ਆਰਟੀਕਲ ਬ੍ਰਾਂਡਡ ਪੀਸ ਆਹ ਦੇਖ ਲਓ ਚੀਜ਼ਾਂ ਬਣੀਆਂ ਹੋਈਆਂ ਤਮਾਕੇ ਦਾ ਡਿਜ਼ਾਈਨਿੰਗਾ ਸੁਪਰ ਤੋਂ ਉੱਪਰ ਦੇ ਆਰਟੀਕਲ ਔਰਗੈਂਜ਼ਾ ਦੇ ਦੁਪੱਟੇ ਨਾਲ ਹਾਂਜੀ ਵੱਡਾ ਬੈਨੀਫਿਟ ਵੱਡਾ ਤਮਾਕਾ ਆਲੋ ਭਾਜੀ ਹਾਂਜੀ ਆਹ ਲੋ ਜੀ 5-500 ਰੁਪਏ ਕਰਤਾ ਬਾਈ ਸੋ 5-500 ਦੇ 20 ਸ਼ੇਪ ਗਲੇ ਨਾਲ 1200 1500 ਘੱਟ ਨਹੀਂ 500 ਹੀ ਦਵਾਂਗੇ ਇਹ ਵੀ ਆਹ ਦੇਖੋ ਤਾਂ ਅਸੀਂ ਭਾਜੀ ਪੀਸ ਦੇਖੋ ਤੁਸੀਂ ਪ੍ਰੋਪਰ ਬੁਟੀਕ ਵਾਲੇ ਪੀਸ ਸੈਲੀਬ੍ਰਿਟੀ ਆਰਟੀਕਲ ਨਾਲ ਫੁੱਲ ਭਾਜੀ ਦੁਪੱਟੇ ਦੇਖੋ ਕੜਾਈ ਕੀਤੀ ਹੋਈ ਆਹ ਦੇਖੋ ਡਿਜ਼ਾਈਨਿੰਗਾਂ ਹਾਂਜੀ ਧਮਾਕੇ ਜੀ 5-500 ਰੁਪਏ ਕਰਤੇ ਬਾਈ ਚੰਦਾਰ ਧਮਾਕੇ ਦਾ ਡਿਜ਼ਾਈਨਿੰਗ ਆਹ ਲੋ ਜੀ ਵੱਡਾ ਬੈਨੀਫਿਟ ਭਾਜੀ ਪੂਰਾ ਜਾਲ ਕੱਢਿਆ ਸੂਟ ਸ਼ਿਮਰ ਦਾ ਜਿਹੜਾ ਬਾਜ਼ਾਰ 'ਚ 12-1500 ਆ ਇੱਕ ਨਾਲ ਇੱਕ ਫਰੀ ਕਰਤਾ 900 ਦੇ 2 ਕਰਤੇ ਭਾਜੀ ਦੇਖੋ ਸਾਰਾ ਬਾਜ਼ਾਰ ਐਤਵਾਰ ਬੰਦ ਪਰ ਬਾਬੇ ਦੀ ਹੱਟੀ ਖੁੱਲੀ ਆ ਐਤਵਾਰ ਵੀ ਤੁਹਾਨੂੰ ਅਸੀਂ ਫੈਰੇ ਦੇਣੇ ਆ ਬਹੁਤ ਵੱਡਾ ਫੈਰਾ ਹੋਣ ਜਾ ਰਿਹਾ ਇਸ ਐਤਵਾਰ ਨੂੰ ਕਣੀਵਾਰਾ ਸਵੇਰੇ ਟਾਈਮ ਲੱਗਦੀ 9 ਵਜੇ ਜਲੰਧਰ ਬੱਸ ਸਟੈਂਡ ਦੇ ਸਾਹਮਣੇ ਆ ਜਾਓ ਤੇ ਐਦਾਂ ਦੇ ਫੁੱਲ ਪਿਓਰ ਦੇ ਸੂਟ ਦੁਪੱਟੇ ਲੈ ਜਾਓ 5-500 ਰੁਪਏ ਚ ਲੈ ਜਾਓ ਭਾਜੀ ਆ ਪੀਸ ਦੇਖ ਲਓ ਨੇੜੇ ਕਰਕੇ ਹਾਂਜੀ ਕੰਮ ਦਿਖਾ ਦੇ ਵੀਰੇ ਨੇੜੇ ਕਰਕੇ ਜਰਾ ਜੀ ਇਹਦਾ ਕਲਰ ਚਾਰਟ ਦੇਖੋ ਭਾਜੀ ਫੁੱਲ ਹੈਵੀ ਹੈਂਡਵਰਕ ਨਾਲ ਡਾਇਮੰਡ ਵਰਕ ਹਾਂਜੀ ਡਾਇਮੰਡ ਵਰਕ ਜਿਹੜਾ ਬਾਜ਼ਾਰ ਚ 2250 ਵਾ ਆ ਲੋ ਬਾਬੇ ਦੀ ਹੱਡੀ ਦਾ 795 ਰੁਪਏ ਦੇ ਹੈਂਡਵਰਕ ਨਾਲ ਲੱਦਿਆ ਹੋਇਆ ਸੂਟ ਲੈ ਜਾਓ 2250 ਸੂਟ 795 ਭਾਜੀ ਸੇਲ ਆਤੀ ਹੈ ਵੱਡੇ ਬੈਨੀਫਿਟ ਹੈ ਸੂਟ ਕਿੰਨੇ ਦੇਈ ਰਿਹਾ ਦੱਸੋ ਆ ਲੋ ਭਾਜੀ ਆ ਢੇਰਾ ਢੇਰ ਖਾਨੇ ਦੇ ਖਾਨੇ ਆ ਲੋ ਸਵੇਰੇ ਲਯੋ ਪਹਿਲੇ ਨਾ ਮੈਂ ਅਗਰ 2 200 ਰੁਪਏ ਕਰਦਾ ਭਾਈ ਦੇਖੋ ਬਾਜ਼ਾਰ ਦਾ ਰੇਟ 5 500 ਰੁਪਿਆ ਬਾਬੇ ਦੀ ਹੱਟਿਆ ਰੇਟ 200 ਰੁਪਏ 2 200 ਰੁਪਏ ਕੜਾਈ ਕੀਤਾ ਸੂਟ ਉਹ ਵੀ ਸੁਆਣਲਾ ਕਪੜਾ 5 ਮੀਟਰ ਪੂਰਾ ਰੇਟ ਕਰਤਾ 200 ਤੇ ਆ ਜੋ ਬਾਬੇ ਰੇਟ ਤੇ 1 ਰੁਪਿਆ ਦਾ ਵੀ ਲੋਸ ਨਹੀਂ ਸੈਟਲਾਈਨ ਦੀ ਲੋੜ ਨਹੀਂ ਆਪਣੀ ਮਨਪਸੰਦ ਦੇ ਖਾਨੇ ਚ ਸੂਟ ਆਪ ਹੀ ਕਢੋ ਜਿਹੜਾ ਪਸੰਦਾ ਲੈ ਜਾਓ ਐਦਾਂ ਦੇ ਬ੍ਰਾਂਡਡ ਪੀਸ ਆ ਦੇਖੋ ਕੰਮ ਕੀਤੇ ਹੋਏ ਫਿਨਿਸ਼ ਦੇਖੋ ਭਾਜੀ ਕੁਆਲਿਟੀ ਦੇਖੋ ਹਾਂਜੀ ਸੁਆਣਲੇ ਸੂਟ ਨਾ 1000 ਨਾ 1200 500 ਰੁਪਏ ਬਾਬਰੇਟ ਦਿਆਣਾ ਜਲਦੀ ਆਜੋ ਨੰਬਰ 98804723 ਜ਼ਿਲ੍ਹਾ ਜਲੰਧਰ ਬਸਟ ਦੇ ਸਾਹਮਣੇ ਆਜੋ ਮਿਲਦੇ ਆ ਸਸਰੀ